ਇੱਧਰ ਦੇਖੋ ਜੀ, ਠੰਡ ਦੇ ਨਾਲ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਕਿੰਨੂ ਆ ਜਿਹੜੇ ਸਾਡੇ ਤਾਂ ਸਾਰੇ ਧਰਤੀ ਦੇ ਹੇਠਾਂ ਹੀ ਵਿਛ ਗਏ ਆ। ਕਿੰਨੇ ਜ਼ਿਆਦਾ ਕਿੰਨੂ ਲੱਗੇ ਸੀਗੇ। ਇੱਧਰ ਸਾਡੀ ਬੱਕਰੀ ਸੂਈ ਹੈ ਤੇ ਦੋ ਦਿੱਤਿਆਂ ਨੇ ਬੱਚੇ, ਤੇ ਇਹ ਮੇਰੇ ਵੱਲ ਵੇਖ ਕੇ ਕਹਿੰਦੀ ਵੀ ਮੈਂ ਵੀ ਖਾਣੀ ਆ।
ਲਓ ਜੀ, ਪਵਨ ਨੂੰ ਆ ਗਿਆ ਫੋਨ, ਇਹਦੀ ਸਹੇਲੀ ਲੈ ਕੇ ਆ ਰਹੀ ਹੈ gift suit.
Gift, special gift ਲੈ ਕੇ ਆ ਰਹੀ ਹੈ ਤੇ ਆਪਾਂ ਜਾ ਰਹੇ ਹਾਂ ਲੈਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਧੁੱਪ ਲੱਗੀ ਹੋਈ ਸੀ ਥੋੜੀ ਜੀ, ਤੇ ਅਸੀਂ ਸੋਚਿਆ ਚਲੋ ਅੱਜ ਨਾਲੇ ਆਪਾਂ ਸੈਰ ਕਰ ਲੈਂਦੇ ਆ ਬਾਹਰ, ਸੈਰ ਸਪਾਟਾ ਕਰ ਲੈਂਦੇ ਆ, ਨਾਲੇ ਕਿੰਨੂ ਖਾ ਲੈਂਦੇ ਆ। ਠੰਡ ਦੇ ਵਿੱਚ ਆ ਤਾਂ ਜਿਹੜੇ ਕਿ ਕਿੰਨੂ ਵੀ ਖਾਣ ਨੂੰ ਦਿਲ ਨਹੀਂ ਕਰਦਾ, ਪਰ ਕਈ ਦਿਨਾਂ ਤੋਂ ਬਾਅਦ ਅਸੀਂ ਅੱਜ ਜਦੋਂ ਬਾਹਰ ਆਏ ਤਾਂ ਦੇਖਿਆ ਕਿ ਸਾਡੇ ਤਾਂ ਕਿੰਨੂਆਂ ਦੇ ਜਿਹੜੇ ਕਿ ਸਾਰੇ ਢੇਰ ਹੀ ਥੱਲੇ ਲੱਗ ਚੁੱਕੇ ਆ, ਮਤਲਬ ਕਿ ਬੂਟਿਆਂ ਤੇ ਤਾਂ ਬਹੁਤ ਘੱਟ ਰਹਿ ਗਏ ਆ। ਤੇ ਆਪਾਂ ਕਿੰਨੂ ਆ ਜਿਹੜੇ ਤੋੜ ਲਏ ਸੀਗੇ, ਅਸੀਂ ਆਖਿਆ ਚਲੋ ਅੱਜ ਆਪਾਂ ਕੀ ਧੁੱਪੇ ਬਹਿ ਕੇ ਖਾਂਦੇ ਆ ਕਿੰਨੂ, ਕਿਉਂਕਿ ਠੰਡ ਦੇ ਵਿੱਚ ਨਾ ਤਾਂ ਇਹ ਤੋੜਨ ਨੂੰ ਦਿਲ ਕਰਦਾ ਤੇ ਨਾ ਹੀ ਇਹ ਖਾਣ ਨੂੰ ਦਿਲ ਕਰਦਾ।
ਤੇ ਹੁਣ
ਤੇ ਇੱਧਰ ਸਾਡੇ ਸਟੀਫ, ਇੱਧਰ ਸਾਡੇ ਡੌਗਸ ਵੀ ਸਾਡੇ ਨਾਲ ਆਏ ਹੋਏ ਆ, ਇਹਨਾਂ ਨੂੰ ਪਹਿਲਾਂ ਲੱਗ ਜਾਂਦੀ ਹੈ ਕਾਹਲੀ। ਸਵੀਟੀ ਤੇ ਸਟਫੀ ਵੀ ਇੱਧਰ ਕਿਤੇ ਫਿਰਦਾ ਹੋਊਗਾ। ਤੇ ਦੋਸਤੋ ਅੱਜ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਤੇ ਨਾਲੇ ਹਾਂਜੀ ਹਾਂਜੀ ਤੇ ਬਾਕੀ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਵੀ ਬਸ ਕੁਛ ਕਹਿ ਨਹੀਂ ਸਕਦੇ ਵੀ ਇੰਨਾ ਸਾਨੂੰ ਮਾਣ ਸਤਿਕਾਰ ਮਿਲਦਾ।
ਤੇ ਤੇ ਘਰੇ ਸਾਡੀ ਸੂਈ ਬੱਕਰੀ, ਤੇ ਉਹ ਬੱਕਰੀ ਵੀ ਤੁਹਾਨੂੰ ਦਿਖਾਉਣੇ ਆ। ਤੇ
ਬਾਕੀ ਜੇ ਕੋਈ ਨਿੰਦਾ,
ਤੇ ਦੋਸਤੋ, ਕੱਲ ਸਾਡਾ ਦੂਜਾ ਪੋਡਕਾਸਟ ਵੀ ਆ ਰਿਹਾ ਲੋਕ ਆਵਾਜ਼ ਟੀਵੀ ਤੇ, ਤੇ ਉਹ ਵੀ ਦੇਖਣਾ ਨਾ ਭੁੱਲਿਓ, ਉਹ 'ਚ ਵੀ ਦਿਲ ਦੀਆਂ ਗੱਲਾਂ ਕੁਛ ਕੀਤੀਆਂ।
ਹਾਂਜੀ ਹਾਂਜੀ। ਇੱਧਰ ਮੈਂ ਕਿਹਾ ਚਲੋ ਅੱਜ ਆਈ ਆ ਤੇ ਬੇਰ ਵੀ ਵੇਖ ਜਾਂਦੇ ਆ, ਵੀ ਤੋੜ ਲੈਨੇ ਆ ਥੋੜੇ ਮੋਟੇ।
ਬਿਲਕੁਲ, ਬੇਰ ਵੀ ਬਹੁਤ ਜ਼ਿਆਦਾ ਦੋਸਤੋ ਸਾਡੇ ਲੱਗੇ ਆ।
ਹਾਂਜੀ, ਪਿਛਲੇ ਸਾਲ ਵੀ ਅਸੀਂ ਸਭ ਨੂੰ ਹੀ ਕਹਿੰਦੇ ਸੀਗੇ ਵੀ ਕਿੰਨੂ ਵੀ ਲੈ ਜਾਓ, ਬੇਰ ਵੀ ਲੈ ਜਾਓ, ਵਾਧੂ ਸੀਗੇ ਬੇਰ। ਤੇ ਆਹ ਦੇਖੋ ਇਹ ਹੈਗੇ ਨੇ ਜੀ ਆਪਣੇ ਥਾਈ ਐਪਲ, ਤੇ ਬਹੁਤ ਲੱਗੇ ਹੋਏ ਆ ਤੇ ਬਸ ਮਤਲਬ ਕਿ ਪੱਕੇ ਹੀ ਪਏ ਆ ਵੀ ਖਾਣ ਦੇ ਵਿੱਚ ਤਾਂ ਵੈਸੇ ਮਿੱਠੇ ਹੀ ਨੇ।
ਥਾਈ ਐਪਲ ਭਰੇ ਪਏ ਮੈਂ ਤਾਂ ਕਹਿੰਦਾ ਸੁੱਖ ਨਾਲ। ਐਤਕੀ ਸਰਦੀਆਂ 'ਚ ਦੋਸਤੋ ਜਿੰਨੇ ਵੀ ਸਾਡੇ ਘਰੇ ਦੋਸਤ ਮਿੱਤਰ ਆਏ, ਸਭ ਨੂੰ ਅਸੀਂ ਕਿੰਨੂ ਤਾਂ ਜ਼ਰੂਰ ਦਿੱਤੇ ਆ। ਤੇ ਹੁਣ
ਹਾਂਜੀ, ਕੋਈ ਇਹ ਨੀ ਗਾ ਵੀ ਜੇ ਕੋਈ ਆਇਆ ਹੋਵੇ ਤੇ ਉਹਨੂੰ ਕਿੰਨੂਆਂ ਤੋਂ ਬਿਨਾਂ ਹੀ ਮੋੜਤਾ ਹੋਵੇ।
ਤੇ ਹੁਣ ਹੁਣ ਸਾਡੇ ਬੇਰੀਆਂ ਨੂੰ ਬੇਰ ਵੀ ਲੱਗ ਗਏ, ਤੇ ਬੇਰ ਵੀ ਜਿਹੜਾ ਵੀ ਆਊਗਾ ਦੋਸਤ ਮਿੱਤਰ, ਉਹਦੇ ਗੱਡੀ 'ਚ ਅਸੀਂ ਧੱਕੇ ਨਾਲ ਹੀ ਰੱਖ ਦਿੰਦੇ ਹਾਂ।
ਹਾਂਜੀ ਹਾਂਜੀ, ਅਸੀਂ
ਹੂੰ
ਹੁਣ ਵੈਸੇ ਮਿੱਠੇ ਹੋਏ ਪਏ ਆ ਪੂਰੇ। ਐਤਕੀ ਤਾਂ ਸੁੱਖ ਨਾਲ ਸਬਜ਼ੀ ਵੀ ਅਸੀਂ ਵਾਧੂ ਅੱਗੇ ਨਾਲੋਂ ਜ਼ਿਆਦਾ ਹੀ ਬੀਜੀ ਸੀਗੀ।
ਹਾਂ,
ਇੱਧਰ ਆਪਣੀ ਸਬਜ਼ੀ ਆ ਗਈ ਸਾਰੀ, ਇੱਧਰ ਹੋ ਗਿਆ ਲਸਣ ਹੋ ਗਿਆ ਆਪਣਾ, ਮੂਲੀਆਂ ਮਾਲੀਆਂ ਇਸ ਰੁੱਤ ਦੇ ਵਿੱਚ ਤਾਂ ਆਪਣੇ ਹਰ ਘਰੇ ਹੁੰਦੇ ਆ, ਪਾਲਕ ਮੇਥਰੇ ਹੋ ਗਏ, ਧਨੀਆ ਹੋ ਗਿਆ, ਇਹ ਚੀਜ਼ ਤਾਂ ਆਪਾਂ ਸਾਰੇ ਬੀਜਦੇ ਹੀ ਹੁੰਨੇ ਆ। ਤੇ ਕੀ ਆਪਣੇ ਆਹ ਵਾਲੇ ਹੈਗੇ ਆ ਆੜੂਆਂ ਦੇ ਬੂਟੇ, ਇਹ ਹੁਣ ਗਾਂਹ ਜਿਹੜੇ ਕਿ ਫੁੱਟਣਗੇ ਹੁਣ, ਤੇ ਗਾਂਹ ਅਪ੍ਰੈਲ ਮਈ ਦੇ ਵਿੱਚ ਜਿਹੜੇ ਕਿ ਆੜੂ ਲੱਗੇ ਦੇ ਹੁੰਦੇ ਆ। ਤੇ ਇੱਧਰ ਵੀ ਆਪਣੇ ਸਬਜ਼ੀ ਆ, ਸਰਦੀਆਂ ਦੇ ਵਿੱਚ ਤਾਂ ਬਸ ਆਹੀ ਫਰੂਟ ਹੁੰਦਾ, ਅਮਰੂਦ ਹੋ ਗਏ, ਕਿੰਨੂ ਹੋ ਗਏ ਤੇ ਬੇਰ ਹੋ ਗਏ, ਇਹ ਹੁੰਦੇ ਆ ਆਪਣੇ।
ਬਿਲਕੁਲ।
ਤੇ
ਤੇ ਦੋਸਤੋ ਸੇਬ ਵੀ ਗਾਂਹ ਨੂੰ ਸਾਡੇ ਪਿਛਲੇ ਸਾਲ ਥੋੜੇ ਲੱਗੇ ਸੀ, ਐਤਕੀ ਸੇਬ ਵੀ ਬਹੁਤ ਲੱਗਣਗੇ।
ਹਾਂਜੀ, ਐਤਕੀ ਸੇਬਾਂ ਦੇ ਬੂਟੇ ਆਪਾਂ ਲਾਏ ਸੀ ਜਿਹੜੇ, ਉਹ ਵਧੀਆ ਚੱਲ ਗਏ।
ਤੇ ਸੇਬਾਂ ਦੀਆਂ ਵੀਡੀਓ ਵੀ ਪਾਇਆ ਕਰਾਂਗੇ।
ਸਾਡੀ ਬੱਕਰੀ ਸੂ, ਓਏ ਹੋਏ ਹੋਏ, ਕਿੰਨੂ ਕਿੰਨੂ ਚੱਕੋ।
ਕਿੰਨੂੰ ਗਿਆ ਕਿੰਨੂੰ ਗਿਆ।
ਇੱਧਰ ਸਾਡੀ ਸੂਈ ਆ ਬੱਕਰੀ ਤੇ ਬੱਚੇ ਵੀ ਹੋ ਗਏ ਆ ਸਾਡੇ, ਹਫ਼ਤੇ ਕੁ ਦੇ ਹੋ ਗਏ ਆ, ਪੰਜ ਸੱਤ ਦਿਨਾਂ ਦੇ। ਤੇ ਉਧਰ ਸਵੀਟੀ ਸਟਫੀ ਆ ਰਹੇ ਆ ਤੇ ਬੱਕਰੀ ਨੂੰ ਲੱਗ ਰਿਹਾ ਵੀ ਸ਼ਾਇਦ ਉਹ ਕਿਤੇ ਵੀ ਮੇਰੇ ਬੱਚਿਆਂ ਨੂੰ ਤੰਗ ਨਾ ਕਰਨ। ਤੇ ਦੇਖੋ ਇਹਦੇ ਵਿੱਚ ਇਹਨਾਂ ਦੇ ਇੱਕ ਫਰਕ ਆ ਵੀ ਇਹਨਾਂ ਦੇ ਮੱਥਾ ਦਾ ਫਰਕ ਹੋ ਗਿਆ ਹਨਾ, ਇਹਦਾ ਮੱਥਾ ਚਿੱਟਾ ਹੋ ਗਿਆ, ਦੋਵੇਂ ਭੈਣ ਭਰਾ।
ਬਿਲਕੁਲ। ਹਾਂ,
ਚਲੋ ਜੀ ਹੁਣ ਆਪਾਂ ਚੱਲਦੇ ਹਾਂ ਘਰੇ। ਤੇ ਇੱਧਰ ਹੈ ਜੀ ਆਪਣੀ ਹਵੇਲੀ ਦੇ ਵਿੱਚ ਵੀ ਕਾਫੀ ਜਾਣੀ ਕਿ ਖਲਾਰੇ ਖਲੂਰੇ ਪਏ ਖੜੇ ਆ। ਆ ਹੁਣ ਆਪਣਾ ਹੈ ਜੀ ਬਾਹਰਲਾ ਵਿਹੜਾ, ਤੇ ਵੈਸੇ ਤਾਂ ਤੁਸੀਂ ਆਮ ਵੀਡੀਓਜ਼ ਦੇ ਵਿੱਚ ਦੇਖਦੇ ਹੀ ਹੁੰਦੇ ਆ। ਚੱਲ ਸੋਚਿਆ ਵੀ ਅੱਜ ਆਪਾਂ ਵਲੌਗ ਪਾਉਣ ਹੀ ਲੱਗਿਆ ਕੋਈ ਮਹੀਨਿਆਂ ਬਾਅਦ, ਤੇ ਫਿਰ ਆਪਾਂ ਅੱਜ ਤੁਹਾਨੂੰ ਵਿਜ਼ਿਟ ਕਰਾਈ ਦਿੰਨੇ ਆ। ਤੇ ਸਰਦੀਆਂ ਕਰਕੇ ਜਿਹੜਾ ਕਿ ਖਲਾਰਾ ਬਹੁਤ ਜ਼ਿਆਦਾ ਪੈ ਜਾਂਦਾ, ਵੀ ਧੁੱਪ ਜਦੋਂ ਚੜ੍ਹਦੀ ਆ ਉਦੋਂ ਹੀ ਇਹਦੀ ਮਾੜੀ ਮੋਟੀ ਸਾਫ਼ ਸਫਾਈਆਂ ਹੁੰਦੀਆਂ ਹੈਗੀਆਂ। ਤੇ ਇੱਧਰ ਆਪਣੇ ਪਸ਼ੂ ਆ ਜਾਂਦੇ ਆ, ਆਪਾਂ ਪਸ਼ੂ ਜਿਹੜੇ ਕਿ ਬਾਹਰ ਬੰਨੇ ਹੋਏ ਆ ਹੁਣ ਘਰ ਤੋਂ।
ਤੇ ਉਧਰ ਵੀ ਸਾਡੇ ਖਲਾਰਾ ਖਿਲਰਿਆ ਪਿਆ ਸਾਹਮਣੇ ਵੀ।
ਹਾਂਜੀ, ਇੱਧਰ ਵੀ ਖਲਾਰੇ ਖਿਲਰੇ ਪਏ ਹੈਗੇ ਆ। ਤੇ ਇੱਧਰ ਆਪਣਾ ਕੈਂਪਰ ਵੀ ਧਵਾਉਣ ਵਾਲਾ ਹੋਇਆ ਪਿਆ। ਤੇ ਇੱਧਰ ਆਪਣਾ ਬੂਮ ਆ ਗਿਆ, ਜਿਹਨੂੰ ਹੁਣ ਆਪਾਂ ਝੋਨਾ ਜਿਹੜਾ ਕਿ ਬੀਜ ਕੇ ਹਨਾ ਲਾ ਕੇ ਤੇ ਉਦੋਂ ਬਾਅਦ ਸਪਰੇਅ ਵਾਸਤੇ ਇਹਨੂੰ ਯੂਜ਼ ਕਰਾਂਗੇ। ਪਹਿਲਾਂ ਆਪਾਂ ਨਰਮੇ ਤੇ ਸਪਰੇਅ ਕੀਤੀ, ਕਣਕ ਤੇ ਕੀਤੀ। ਤੇ ਇੱਧਰ ਆਪਣਾ ਆ ਗਿਆ ਸਾਰਾ ਕੰਮਕਾਰ। ਤੇ ਇੱਧਰ ਆਟਾ ਚੱਕੀ, ਕਿਉਂਕਿ ਇਸ ਕਮਰੇ ਦੀ ਵੀ ਸਫਾਈ ਹੋ ਰਹੀ ਸੀ ਅੱਜ।
ਤੇ ਦੋਸਤੋ ਇਹ ਆਟਾ ਚੱਕੀ ਜਦੋਂ ਦੀ ਅਸੀਂ ਲਿਆਂਦੀ ਆ, ਅਸੀਂ ਕੋਈ ਪ੍ਰਮੋਸ਼ਨ ਨਹੀਂ ਕਰ ਰਹੇ, ਅਸੀਂ ਕਦੀ ਮਤਲਬ ਕਿ ਚੱਕੀ ਦੇ ਆਟਾ ਲੈ ਕੇ ਨਹੀਂ ਗਏ, ਇੰਨੀ ਵਧੀਆ ਚੱਕੀ ਆ।
ਹਾਂਜੀ ਹਾਂਜੀ, ਜੇ ਦਾਣਾ ਵਗੈਰਾ ਵੀ ਘਰੇ ਪੀਹ ਲਈਦਾ ਵੀ, ਕਿਉਂਕਿ ਪੰਜ ਸੱਤ ਪਸ਼ੂ ਹੈਗੇ ਉਹਨਾਂ ਵਾਸਤੇ ਵਧੀਆ।
ਤੇ ਦੋਸਤੋ ਭਾਰਤ ਆਟਾ ਚੱਕੀ ਹੈ ਮਤਲਬ, ਤੇ ਰੇਟ ਵੀ ਤਾਂ ਬਹੁਤ ਥੋੜਾ, ਤੇ ਘਰੇ ਤੁਸੀਂ ਆਟਾ ਦਾਣਾ ਕੁਛ ਮਰਜ਼ੀ ਪੀਸੋ, ਤੁਸੀਂ ਮਸਾਲੇ ਪੀਸ ਸਕਦੇ ਹੋ।
ਹਾਂਜੀ ਹਾਂਜੀ
ਸਾਨੂੰ ਤਾਂ ਮੌਜਾਂ ਲੱਗੀਆਂ ਹੋਈਆਂ ਇਸ ਚੱਕੀ ਦੀਆਂ।
ਹਾਂਜੀ, ਜਾਣੀ ਬਿਲਕੁਲ ਬਿਲਕੁਲ ਜੀ। ਤੇ ਜਿਵੇਂ ਆਪਣੇ ਪਰਿਵਾਰ ਛੋਟੇ ਹੀ ਹੁੰਦੇ ਆ ਤੇ ਉਹਨਾਂ ਵਾਸਤੇ ਵੀ ਛੋਟੀਆਂ ਹੈਗੀਆਂ, ਤੇ ਜਿਨ੍ਹਾਂ ਦੇ ਪਰਿਵਾਰ ਵੱਡੇ ਆ ਉਹਨਾਂ ਵਾਸਤੇ ਮਸ਼ੀਨਾਂ ਆਟਾ ਚੱਕੀ ਵਾਲੀਆਂ ਵੱਡੀਆਂ ਵੀ ਬਣੀਆਂ ਹੋਈਆਂ, ਤੁਸੀਂ ਜਿਹੜੀ ਕਿ ਲੈ ਸਕਦੇ ਹੋ ਹਨਾ। ਤੇ ਇੱਧਰ ਆਪਣੇ ਸਾਰੇ ਸੰਦ ਵਲੇਵੇਂ ਆ ਗਏ। ਤੇ ਹੁਣ ਆਪਾਂ ਜਾਂਦੇ ਹਾਂ ਆਪਣੇ ਪਰਲੇ ਘਰੇ ਤੇ ਕਿੰਨੂ ਘਰ ਖਾਂਦੇ ਆ ਤੇ ਨਾਲੇ ਆਪਾਂ ਕਰਦੇ ਆਂ ਜੀ ਗੱਲਾਂ ਬਾਤਾਂ।
ਤੇ ਉੱਥੇ ਬਹਿ ਕੇ ਖਾਂਦੇ ਦੋਸਤੋ ਕਿੰਨੂ ਕੰਨੂ।
ਤੇ ਦੋਸਤੋ ਇਹੀ ਆਪਣੇ ਦੇਸੀ ਜੇ ਵਲੌਗ ਹੁੰਦੇ ਆ, ਆਪਾਂ ਤਾਂ ਦੇਸੀ ਜੇ ਬੰਦੇ ਹੀ ਆ ਬਸ, ਜਿਵੇਂ ਪੇਂਡੂ ਕਹਿ ਲਓ ਤੇ ਭਾਵੇਂ ਕੋਈ ਕੁਛ ਮਰਜ਼ੀ ਕਹਿ ਲਓ ਹਨਾ। ਤੇ ਜਿਵੇਂ ਦੇ ਮਤਲਬ ਕਿ ਅਸੀਂ ਘਰੇ ਆ ਉਵੇਂ ਦੇ ਹੀ ਅਸੀਂ ਬਾਹਰ ਹੁੰਦੇ ਆ, ਕੋਈ ਇਹ ਨੀ ਵੀ ਬਾਹਰ ਕੋਈ ਲਹਿਦਾ ਸ਼ੂ ਛਾਪ ਹੁੰਦਾ ਜਾਂ।
ਤੇ ਆਹ ਲਈ ਜੇ ਚ ਅਸੀਂ ਰਹਿੰਦੇ ਇੱਧਰ।
ਹਾਂ, ਪਰਮਾਤਮਾ ਨੇ ਦਿੱਤੀ ਹੋਈ ਹੈ ਬਹੁਤ ਵਧੀਆ।
ਹਾਂ,
ਤੇ ਇਹ ਜਿਹੜੇ ਕਿ ਹੁਣ ਸਰਦੀਆਂ ਕਰਕੇ ਆਪਣੀਆਂ ਵੇਲਾਂ ਜਿਹੀਆਂ ਖਰਾਬ ਹੋਈਆਂ ਪਈਆਂ, ਨਹੀਂ ਤਾਂ ਗਰਮੀਆਂ ਦੇ ਵਿੱਚ ਤਾਂ ਇਹਨਾਂ ਨੂੰ ਬਹੁਤ ਸੋਹਣੇ ਫੁੱਲ ਲੱਗਦੇ ਹੁੰਦੇ ਆ।
ਤੇ ਲੈਂਸ ਦੋਸਤੋ ਅਸੀਂ ਲਾ ਲਿਆ ਵੱਡਾ, ਜਿਹਦੇ ਚ ਫੋਟੋ ਅੱਧੀ ਆ ਰਹੀ ਆ।
ਹਾਂਜੀ, ਤੇ ਉਹ ਫਰੰਟ ਤੋਂ ਆ ਨਹੀਂ ਰਹੀ ਕਿ ਤਾਂ ਕਰਕੇ ਮੈਨੂੰ ਆਉਣਾ ਪੈ ਰਿਹਾ ਹਨਾ ਜ਼ਿਆਦਾ।
ਤੇ ਤੁਸੀਂ ਕੰਪਰੋਮਾਈਜ਼ ਕਰਿਓ ਅੱਜ ਦਾ ਦਿਨ, ਤੇ ਲੈਂਸ ਲੈ ਕੇ ਆਵਾਂ।
ਹਾਂਜੀ, ਤੇ ਬਾਕੀ ਆਪਾਂ ਟਰਾਈਪੋਡ ਤੇ ਲਾ ਕੇ ਹੁਣ ਗੱਲਾਂ ਬਾਤਾਂ ਕਰ ਲਾਂਗੇ ਦੋਨੋਂ। ਤੇ ਇੱਧਰ ਆਪਣੇ ਕਬੂਤਰ ਵੀ ਜਿਹੜੇ ਅੱਜ ਧੁੱਪ ਸੇਕ ਰਹੇ ਆ, ਤੇ ਕਣਕ ਛਕ ਰਹੇ ਆ ਤੇ ਦੂਜੇ ਕਬੂਤਰ ਵੀ ਆਪਣੇ ਬਹੁਤ ਆ ਜਾਂਦੇ ਹੁੰਦੇ ਆ।
ਤੇ ਆਹ ਦੋਸਤੋ ਆਪਣਾ ਇੱਧਰ ਘਰ ਆ, ਤੇ ਤੁਸੀਂ ਮੋਸਟਲੀ ਵੀਡੀਓ 'ਚ ਦੇਖਦੇ ਹੀ ਹੁੰਦੇ ਹੋ।
ਹਾਂਜੀ ਹਾਂਜੀ।
ਤੇ
ਤੇ ਸਾਡੇ vlogs ਤੁਸੀਂ ਬਹੁਤ ਪਸੰਦ ਕਰਦੇ ਹੋ ਤੇ ਹੁਣ ਤਾਂ ਕਈ ਦਿਨ ਹੋ ਗਏ ਸੀ ਮਤਲਬ ਕਿ ਆਪਾਂ ਵਲੋਗ ਨਹੀਂ ਪਾਏ ਸੀਗੇ।
ਆਹ ਦੇਖੋ ਕਬੂਤਰ ਸਾਡੇ।
ਹਾਂਜੀ, ਬਹੁਤ ਵਧੀਆ ਫੀਲ ਹੁੰਦਾ ਜਦੋਂ ਸਵੇਰੇ ਚੈਂ ਚੈਂ ਹੁੰਦੀ ਆ।
ਤੇ ਤੇ ਦੋਸਤੋ ਇੱਕ ਵਾਰੀ ਖਾ ਕੇ ਆਪਾਂ ਕਿੰਨੂ ਕਾਨੂੰ ਤੇ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ।
ਫੇਰ ਕਰਦੇ ਆ ਗੱਲਬਾਤ ਹੁਣ। ਤੇ ਫੋਨ ਆ ਜਿਹੜਾ ਆਪਾਂ ਟ੍ਰਾਈਪੋਡ ਤੇ ਲਾ ਲੈਂਦੇ ਆ।
ਜੈਸ਼ ਦੇਖੋ ਲੇਟੇ ਮਾਰ ਰਿਹਾ ਮੰਜੇ ਤੇ।
ਜੈਸ਼ ਵੀ ਕਿਨੇ ਅਮਰੂਦ ਖਾਦੇ, ਜੈਸ਼ ਨੂੰ ਅਮਰੂਦ ਵਧੀਆ ਲੱਗਦੇ ਆ।
ਤੇ ਜੈਸ਼ ਸਾਡਾ ਛੋਟਾ ਹੈ, ਨਹੀਂ ਤਾਂ ਜੈਸ਼ ਨੂੰ ਵੀ ਅਸੀਂ ਕੈਮਰਾ ਫੜਾ ਹੌਲੀ ਹੌਲੀ ਲਾਉਣ ਲਾ ਦਾਂਗੇ।
ਹਾਂ, ਹੁਣ ਤਾਂ ਜੈਸ਼ ਆ ਜਿਹੜਾ ਕਿ ਐਵੇਂ ਤੋੜ ਹੀ ਦੇਊਗਾ।
ਹਾਂ ਤੇ
ਵੈਸੇ ਜੈਸ਼ ਵੀ ਸਾਡਾ ਫੋਟੋ ਤਾਂ ਖਿੱਚ ਦਿੰਦਾ ਵਧੀਆ ਨਾ ਜੈਸ਼।
ਹੂੰ ਜੈਸ਼ ਫੋਟੋ ਬਹੁਤ ਸੋਹਣੀ ਖਿੱਚਦਾ।
ਆਜੋ
ਜੈਸ਼ ਆਈਪੈਡ ਸੁੱਟ ਨਾ ਦਿਓ ਪੁੱਤ।
ਬਹਿ ਜਾਓ ਇੱਥੇ। ਤੇ
ਮੇਰੇ ਭਰਾ ਜਿਨ੍ਹਾਂ ਨੇ ਮਿਲਣ ਆਉਣਾ ਕੋਈ ਦਸਾਂ ਦਿਨਾਂ ਤੱਕ ਆ ਜਾਓ, ਨਾਲੇ ਕਿੰਨੂ ਲੈ ਜਿਓ ਤੇ ਨਾਲੇ ਖਾ ਜਿਓ, ਨਾਲੇ ਮਿਲ ਜਿਓ।
ਹੂੰ
ਤੇ ਵਾਧੂ ਕਿੰਨੂ ਆ। ਤੇ
ਕਿਉਂਕਿ ਹੁਣ ਸਰਦੀਆਂ ਕਰਕੇ ਕਿੰਨੂ ਥੱਲੇ ਡਿੱਗੀ ਜਾਂਦੇ ਆ। ਬਸ ਆਹੀ ਹਫਤਾ ਦਸ ਦਿਨ ਹੈਗੇ, ਮਤਲਬ ਕਿ ਦਸ ਪੰਦਰਾਂ ਦਿਨ ਵੱਧ ਤੋਂ ਵੱਧ, ਫੇਰ ਤਾਂ ਬੂਟਿਆਂ ਤੋਂ ਜਿਹੜੇ ਕਿ ਡਿੱਗ ਹੀ ਜਾਣਗੇ।
ਹੂੰ
ਹੁਣ ਮੌਕਾ ਆਸ ਕੇ ਲੈ ਜਾ ਲਿਜਾ ਸਕਦੇ ਹੋ। ਬਾਕੀ ਜਿਹੜਾ ਵੀ ਕੋਈ ਆਉਂਦਾ ਆਪਾਂ ਕਿਸੇ ਨੂੰ ਮੋੜਦੇ ਨਹੀਂ ਹੁੰਦੇਗੇ। ਜੇ ਕੋਈ ਆਖੇ ਨਾ ਵੀ ਜੀ ਸਾਡੇ ਤੋਂ ਨਹੀਂ ਠੰਡ 'ਚ ਖਾਧੇ ਜਾਣੇ, ਅਸੀਂ ਆਖਦੇ ਕੋਈ ਨਹੀਂ ਤੁਸੀਂ ਲੈ ਜਾਓ, ਖਾਧੇ ਜਾਣਗੇ।
ਲਓ ਜੀ ਪਵਨ ਨੂੰ ਆ ਗਿਆ ਫੋਨ, ਇਹਦੀ ਸਹੇਲੀ ਲੈ ਕੇ ਆ ਰਹੀ ਹੈ gift suit
gift, special gift ਲੈ ਕੇ ਆ ਰਹੀ ਹੈ ਤੇ ਆਪਾਂ ਜਾ ਰਹੇ ਹਾਂ ਲੈਣ। ਅੱਧ ਚ ਉਹਨਾਂ ਨੇ ਆ ਜਾਣਾ, ਕਾਫੀ ਦੂਰੋਂ ਚੱਲੇ ਆ ਵਿਚਾਰੇ।
ਤੇ ਤੇ ਹਨੂੰਮਾਨਗੜ੍ਹ ਚੱਲੇ ਆ।
ਤੇ
ਤੇ ਤੇ ਬਲੌਗਿੰਗ ਦੋਸਤੋ ਸਾਡੇ ਕਿਵੇਂ ਦੀ ਲੱਗੀ? ਅਜੇ ਟੁੱਟੀਆਂ ਫੁੱਟੀਆਂ ਬਲੌਗਿੰਗਾਂ ਪਾਉਣੇ ਹੁੰਦੇ
ਹਾਂਜੀ, ਕੋਈ ਬਾਹਲੀ ਪਰਫੈਕਟ ਨਹੀਂ ਹੁੰਦੀ ਤੇ ਜੇ
ਆ। ਇੱਥੇ ਗੋਹਾ ਲੱਗਿਆ ਦੇਖ।
ਆਈ ਆਈ ਚੱਲਦਾ ਬਸ, ਕੋਈ ਚੱਕਰ ਨਹੀਂ। ਦੇਸੀ ਬੰਦੇ, ਪੇਂਡੂ ਜੇ ਬੰਦੇ ਆ ਤੇ ਬਾਕੀ ਜਿਹੜੇ ਸਾਡੇ ਨਾਲ ਜੁੜੇ ਹੋਏ ਆ ਉਹ ਵੀ ਸਾਡੇ ਵਰਗੇ ਹੀ ਆ।
ਦੋਸਤੋ
ਸੀ ਅੱਗੇ ਆਖੀ ਜਾਂਦੇ ਕਿਤੇ ਉਹ ਨਾ ਆ ਜਾਣ, ਆਖਣਗੇ ਜਮਾ ਅੱਡੇ ਤੇ।
ਪਵਨ ਆਪਦੀ ਮਤਲਬ ਕਿ ਫਰੈਂਡ ਕੋਲੇ ਪਹੁੰਚ ਚੁੱਕੀ ਹੈ।
ਹਾਂ ਵੀ ਆਏ ਨੀ। ਹਾਂਜੀ, ਤੇ ਤੁਸੀਂ ਪਛਾਣ ਹੀ ਲਿਆ ਹੋਣਾ ਦੀਦੀ ਅੰਮ੍ਰਿਤ ਦੀਦੀ, ਜਿਨ੍ਹਾਂ ਦੇ ਆਪਾਂ ਗਏ ਸੀ ਹਨੂਮਾਨਗੜ੍ਹ ਬੁਟੀਕ ਤੇ। ਤੇ ਸਾਨੂੰ ਅਚਾਨਕ ਹੀ ਵਿਆਹ ਆ ਗਿਆ ਤੇ ਆਪਾਂ ਦੀਦੀ ਨੂੰ ਕਿਹਾ ਹੋਇਆ ਸੀਗਾ ਵੀ ਸੂਟ ਆ ਜਿਹੜਾ ਕਿ ਤਿਆਰ ਕਰ ਦਿਓ ਹਨਾ। ਤੇ ਭੈਣ ਕਹਿੰਦੀ ਵੀ ਸੂਟ ਇਹਨਾਂ ਨੇ ਦੋ ਦਿਨਾਂ ਚ ਰੈਡੀ ਕਰਕੇ ਤੇ ਆਪਾਂ ਨੂੰ ਦੇਤਾ ਅੱਜ। ਤੇ ਬਾਕੀ ਤੁਹਾਡੇ ਨਾਲ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਕਿਵੇਂ ਦਾ ਸੂਟ ਹੈਗਾ।
ਤੇ ਦੋਸਤੋ ਮਤਲਬ ਕਿ ਇਹਨਾਂ ਦੇ ਬੁਟੀਕ ਤੇ ਜਿਹੜਾ ਇਹਨਾਂ ਨੇ ਕਲੈਕਸ਼ਨ ਰੱਖੀ ਹੈ ਨਾ, ਵੀ ਅਸੀਂ ਤਾਂ ਹੋਰ ਕਿਤੇ ਅੱਜ ਤੋਂ ਬਾਅਦ ਜਾਂਦੇ ਨਹੀਂ, ਅਸੀਂ ਤਾਂ ਦੀਦੀ ਕੋਲੇ ਜਾਇਆ ਕਰਾਂਗੇ ਬਾਰ-ਬਾਰ।
ਤੇ ਹਾਂਜੀ, ਬਹੁਤ ਹੀ ਸੋਹਣੇ, ਮਤਲਬ ਕਿ ਸਾਰੇ ਸੂਟ ਹੀ ਬਹੁਤ ਸੋਹਣੇ ਸੀ। ਬਾਕੀ ਤੁਸੀਂ ਵੀਡੀਓਜ਼ ਦੇ ਵਿੱਚ ਵੀ ਦੇਖਿਆ ਹੀ, ਆਪਾਂ ਵੀਡੀਓ ਪਾਈ ਸੀਗੀ। ਤੇ ਜੇ ਤੁਸੀਂ ਹੋਰ ਕਿਸੇ ਨੇ ਵੀ ਲੈਣਾ ਚਾਹੁੰਦੇ ਹੋਵੋਗੇ ਤੇ ਇਹਨਾਂ ਦਾ ਜਿਹੜਾ ਕਿ ਆਪਾਂ ਪਿੱਛੇ ਜੇ ਵੀਡੀਓ ਪਾਈਆਂ ਹੋਈਆਂ, ਇੰਸਟਾਗ੍ਰਾਮ ਤੇ ਵੀ ਪਾਈਆਂ, ਅੰਮ੍ਰਿਤ ਬੁਟੀਕ ਤੇ ਹਨੂਮਾਨਗੜ੍ਹ, ਤੇ ਤੁਸੀਂ ਉਹਨਾਂ ਨਾਲ ਫੇਰ ਜਿਹੜਾ ਕਿ ਦੁਬਾਰਾ ਸੰਪਰਕ ਕਰ ਸਕਦੇ ਹੋ। ਤੇ ਇਹ ਆਪਾਂ ਅੱਜ ਵਲੌਗ ਦੇ ਵਿੱਚ ਅੱਜ ਭੈਣ ਨੂੰ ਮਿਲੇ ਸੀਗੇ ਤੇ ਆਪਾਂ ਤਾਂ ਹੀ ਐਡ ਕਰ ਲਿਆ ਗੱਲਾਂ ਬਾਤਾਂ।
ਤੇ ਚਲੋ ਠੀਕ ਹੈ ਦੋਸਤੋ, ਚੱਲਦੇ ਹਾਂ ਘਰੇ ਅਸੀਂ।
ਤੇ ਠੀਕ ਠੀਕ ਹੈ ਜੀ।
ਤੇ ਆਹ ਬਾਈ ਇੱਧਰ, ਇਹ ਸੰਗਦੇ ਹਾਲੇ ਥੋੜਾ ਥੋੜਾ।
ਉਹ ਸਾਡੇ ਬੱਚੇ ਤੁਹਾਡੇ ਘਰੇ ਸੀ?
ਹਾਂਜੀ, ਘਰੇ ਆ।
ਅੱਛਾ ਠੀਕ।
ਪਵਨ ਹੋ ਗਈ ਖੁਸ਼, ਸੂਟ ਆ ਗਿਆ।
ਸਹੀ ਗੱਲ ਆ।
ਪਵਨ ਤਾਂ ਬਾਈ ਖੁਸ਼ ਹੋ ਗਈ ਸੂਟ ਲੈ ਕੇ।
ਖੁਸ਼ ਤਾਂ ਹੋਣਾ ਹੀ ਆ, ਇਹ ਸੂਟਾਂ ਦੀ ਤਾਂ ਆਪਾਂ ਨੂੰ ਕਮੀ ਰਹਿੰਦੀ ਆ ਭਾਵੇਂ ਜਿੰਨੇ ਮਰਜ਼ੀ ਹੋਣ। ਤੇ ਬਾਕੀ ਜਦੋਂ ਸੂਟ ਆਪਾਂ ਨੂੰ ਟਾਈਮ ਤੋਂ ਪਹਿਲਾਂ ਮਿਲ ਜੇ, ਉਹਦੀ ਤਾਂ ਫਿਰ ਵੱਖਰਾ ਹੀ ਨਜ਼ਾਰਾ ਹੁੰਦਾ ਨਾ।
ਹਾਂ,
ਟਾਈਮ ਤੋਂ ਪਹਿਲਾਂ ਹੀ ਮਿਲ ਗਿਆ, ਮਤਲਬ ਕਿ ਦੋ ਤਿੰਨ ਦਿਨਾਂ ਦੇ ਵਿੱਚ ਹੀ ਆਪਾਂ ਨੂੰ ਸੂਟ ਆ ਜਿਹੜਾ ਸਟਿਚ ਹੋ ਕੇ ਵੀ ਮਿਲ ਗਿਆ। ਤੇ ਚਲੋ ਬਹੁਤ ਬਹੁਤ ਧੰਨਵਾਦ ਕਰਦੀ ਆ ਭੈਣ ਦਾ। ਬਾਕੀ ਤੁਹਾਨੂੰ ਆਪਾਂ ਦੱਸਿਆ ਹੀ ਹੋਇਆ ਨਾ ਭੈਣ ਬਾਰੇ, ਤੁਸੀਂ ਪਹਿਚਾਣ ਵੀ ਜਾਓਗੇ ਵੀਡੀਓ ਵੇਖ ਕੇ ਵੀ। ਪਹਿਲਾਂ ਆਪਾਂ ਇਹਨਾਂ ਦੀ ਬੁਟੀਕ ਬਾਰੇ ਵੀਡੀਓਜ਼ ਵੀ ਪਾਈਆਂ ਸੀ, ਬਹੁਤ ਸੋਹਣੀ ਕਲੈਕਸ਼ਨ ਹੁੰਦੀ ਹੈ ਇਹਨਾਂ ਦੇ, ਤਾਂ ਹੀ ਆਪਾਂ ਜਿਹੜਾ ਕਿ ਇਹਨਾਂ ਤੋਂ ਹੁਣ ਹਨਾ ਸੂਟ ਇੱਕ ਰੈਡੀ ਕਰਵਾਇਆ।
ਤੇ ਸੋ ਦੋਸਤੋ, ਹੁਣ ਚੱਲਦੇ ਹਾਂ ਆਪਾਂ ਘਰੇ।
ਹਾਂਜੀ, ਤੇ ਫਿਰ ਆਪਾਂ ਜਿਹੜਾ ਕਿ ਇੱਥੇ ਐਂਡ ਕਰ ਦਈਏ ਵਲੌਗ ਦਾ।
ਤੇ ਹੋਰ ਇੱਥੇ ਐਂਡ ਕਰਦੇ ਹਾਂ।
ਹਾਂਜੀ, ਇੱਥੇ।
ਤੇ thank you, ਇੰਨਾ ਪਿਆਰ ਕਰਦੇ ਹੋ ਦਿਲੋਂ, ਤੇ ਸਾਰਿਆਂ ਨੂੰ ਲਵ you ਆ।
ਹਾਂਜੀ, ਬਿਲਕੁਲ ਜੀ। ਹਾਂਜੀ
ਤੇ ਘਰੇ ਜਾ ਕੇ ਆਪਾਂ ਅਪਲੋਡ ਕਰਾਂਗੇ ਤੇ।
ਹਾਂਜੀ, ਤੇ ਆਪਾਂ ਟਰਾਈ ਕਰਿਆ ਕਰਾਂਗੇ ਵੀ ਹਫਤੇ ਦੇ ਵਿੱਚ ਜ਼ਿਆਦਾ ਨਹੀਂ ਤਾਂ ਤਿੰਨ ਚਾਰ ਵਲੌਗ ਤਾਂ ਜ਼ਰੂਰ ਪਾਇਆ ਕਰੀਏ।